ਹੁਣ ਪਾਣੀ ਦੀ ਬਰਬਾਦੀ ਨਹੀਂ ਹੋਵੇਗੀ। ਅਕਸਰ ਹੀ ਅਜਿਹਾ ਦੇਖਿਆ ਜਾਂਦਾ ਸੀ ਕਿ ਲੋਕ ਪਾਣੀ ਦੀ ਦੁਰਵਰਤੋਂ ਕਰਦੇ ਨੇ, ਪਰ ਹੁਣ ਅਜਿਹਾ ਨਹੀਂ ਹੋਵੇਗਾ ਕਿਉਂਕਿ ਸ਼ਹਿਰ ਦੇ ਵਿੱਚ A I smart water meter ਲੱਗਣ ਜਾ ਰਹੇ ਨੇ। ਅਸੀਂ ਸਭ ਜਾਣਦੇ ਹਾਂ ਕਿ ਪਾਣੀ ਸਾਡੇ ਜੀਵਨ ਦੇ ਲਈ ਕਿੰਨਾ ਮਹੱਤਵਪੂਰਨ ਹੈ, ਪਰ ਇਸ ਦੇ ਬਾਵਜੂਦ ਕਈ ਵਾਰ ਦੇਖਿਆ ਜਾਂਦਾ ਹੈ ਕਿ ਲੋਕ ਪਾਣੀ ਦੀ ਬਰਬਾਦੀ ਕਰਦੇ ਨੇ, ਜਿਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਰਨਾਟਕ ਦੀ ਰਾਜਧਾਨੀ ਬੈਂਗਲੁਰੂ ਦੇ ਵਿੱਚ A I smart water meter ਲਗਾਏ ਜਾਣਗੇ। ਇਹ ਫੈਸਲਾ ਮਾਲੀਏ ਦੀ ਭਰਪਾਈ ਲਈ ਲਿਆ ਗਿਆ ਹੈ। ਇਸ ਦੇ ਨਾਲ ਹੀ ਇਸ ਮੀਟਰ ਦੀ ਮਦਦ ਦੇ ਨਾਲ ਪਾਣੀ ਦੀ ਬਰਬਾਦੀ ਨੂੰ ਕਾਫੀ ਹੱਦ ਤੱਕ ਰੋਕਿਆ ਜਾ ਸਕਦਾ ਹੈ। ਆਓ ਜਾਣਦੇ ਹਾਂ ਕਿ ਆਖਿਰਕਾਰ ਇਹ ਸਮਾਰਟ ਮੀਟਰ ਕਿਵੇਂ ਕੰਮ ਕਰਦਾ ਹੈ। ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ A I smart water meter ਇੱਕ ਅਤਿ ਆਧੁਨਿਕ ਤਕਨੀਕ ਹੈ ਜੋ ਪਾਣੀ ਦੀ ਖਪਤ ਨੂੰ ਮਾਪਣ ਅਤੇ ਪ੍ਰਬੰਧਨ ਵਿੱਚ ਮਦਦ ਕਰਦੀ ਹੈ। ਮੀਟਰ ਰਵਾਇਤੀ ਵਾਟਰ ਮੀਟਰਾਂ ਨਾਲੋਂ ਜ਼ਿਆਦਾ ਉੱਨਤ ਅਤੇ ਸਹੀ ਹੈ ਕਿਉਂਕਿ ਇਸ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ ਜਾਂਦੀ ਹੈ। A I smart water meter ਦਾ ਮੁੱਖ ਉਦੇਸ਼ ਅਸਲ ਸਮੇਂ ਵਿੱਚ ਪਾਣੀ ਦੀ ਖਪਤ ਦੀ ਨਿਗਰਾਨੀ ਕਰਨਾ ਹੈ ਅਤੇ ਉਪਭੋਗਤਾਵਾਂ ਨੂੰ ਸਹੀ ਡਾਟਾ ਪ੍ਰਦਾਨ ਕਰਨਾ ਹੈ। ਮੀਟਰ ਦੇ ਵਿੱਚ ਸਥਾਪਿਤ ਉੱਚ ਸ਼ੁੱਧਤਾ ਸੈਂਸਰ ਪਾਣੀ ਦੇ ਵਹਾਅ ਦੀ ਦਰ, ਦਬਾਅ ਅਤੇ ਖਪਤ ਨੂੰ ਮਾਪਦੇ ਨੇ। ਇਹ ਸੈਂਸਰ ਹਰ ਸਕਿੰਟ ਡਾਟਾ ਰਿਕਾਰਡ ਕਰਦਾ ਹੈ, ਜਿਸ ਨਾਲ ਪਾਣੀ ਦੀ ਖਪਤ ਦਾ ਵਿਸਤ੍ਰਿਤ ਵਿਸ਼ਲੇਸ਼ਣ ਕੀਤਾ ਜਾ ਸਕਦਾ ਹੈ। A I smart meter intelligence Internet of Things ਤਕਨੀਕ ਰਾਹੀਂ ਉਪਭੋਗਤਾ ਦੇ ਸਮਾਰਟਫੋਨ ਜਾਂ ਸੰਬੰਧਿਤ ਡੈਸ਼ਬੋਰਡ ਨੂੰ ਰੀਅਲ ਟਾਈਮ ਡਾਟਾ ਭੇਜਦੇ ਨੇ। ਇਹ ਡਾਟਾ ਖਪਤਕਾਰਾਂ ਨੂੰ ਪਾਣੀ ਦੀ ਖਪਤ ਦਾ ਸਹੀ ਅੰਦਾਜ਼ਾ ਦਿੰਦਾ ਹੈ। ਇਹਨਾਂ ਮੀਟਰਾਂ ਵਿੱਚ A I algorithm ਦੀ ਵਰਤੋਂ ਕੀਤੀ ਜਾਂਦੀ ਹੈ ਜੋ ਪਾਣੀ ਦੀ ਵਰਤੋਂ ਦੇ ਪੈਟਰਨ ਨੂੰ ਪਛਾਣਦੇ ਨੇ। ਤਕਨੀਕ ਲੀਕੇਜ, ਪਾਣੀ ਦੀ ਬਰਬਾਦੀ, ਅਨਿਯਮਤ ਖਪਤ ਵਰਗੀਆਂ ਸਮੱਸਿਆਵਾਂ ਦੀ ਤੁਰੰਤ ਪਛਾਣ ਕਰ ਜਾਣਕਾਰੀ ਦਿੰਦੀ ਹੈ। ਸੋ ਹੁਣ ਪਾਣੀ ਦੀ ਬਰਬਾਦੀ ਬਚੇਗੀ ਕਿਉਂਕਿ ਸ਼ਹਿਰ ਦੇ ਵਿੱਚ A I smart water meter ਲੱਗਣ ਜਾ ਰਹੇ ਨੇ, ਜਿਸ ਕਰਕੇ ਪਾਣੀ ਦੀ ਖਪਤ ਅਤੇ ਪ੍ਰਬੰਧਨ ਨੂੰ ਮਾਪਿਆ ਜਾਵੇਗਾ, ਕਿਉਂਕਿ ਲੋਕ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਪਾਣੀ ਦੀ ਦੁਰਵਰਤੋਂ ਕਰਦੇ ਨੇ, ਲੋੜ ਤੋਂ ਵੱਧ ਪਾਣੀ ਦੀ ਜਿਹੜੀ ਆ ਵਰਤੋਂ ਕੀਤੀ ਜਾਂਦੀ, ਤੇ ਅਜਿਹੇ ਦੇ ਵਿੱਚ ਹੁਣ ਅਜਿਹਾ ਨਹੀਂ ਹੋਵੇਗਾ ਕਿਉਂਕਿ A I smart water meter ਲੱਗਣ ਜਾ ਰਹੇ ਨੇ। ਦੱਸ ਦਈਏ ਕਿ ਜਿਹੜੇ ਆ ਇਹ A I smart water meter Karnataka ਦੇ ਵਿੱਚ ਲੱਗਣ ਜਾ ਰਹੇ ਨੇ। ਕਰਨਾਟਕ ਦੀ ਰਾਜਧਾਨੀ ਬੈਂਗਲੁਰੂ ਦੇ ਵਿੱਚ A I smart water meter ਲਗਾਏ ਜਾਣਗੇ।